ਸ਼ਰਾਬ ਕਾਰੋਬਾਰੀਆਂ ਦੇ ਵਿਚਕਾਰ ਹੋਈ ਤਕਰਾਰ ਨੇ ਖੂਨੀ ਝਗੜੇ ਦਾ ਰੂਪ ਧਾਰਨ ਕਰ ਲਿਆ। ਤੇਜ਼ਧਾਰ ਹਥਿਆਰਾਂ ਨਾਲ ਲੈਸ ਕੁਝ ਲੋਕਾਂ ਨੇ ਸ਼ਰਾਬ ਠੇਕੇ ਉੱਤੇ ਖੜੇ ਕਰਮਚਾਰੀਆਂ ਉੱਤੇ ਅਚਾਨਕ ਹਮਲਾ ਬੋਲ ਦਿੱਤਾ, ਜਿਸ ਦੇ ਨਾਲ ਦੋ ਕਰਮਚਾਰੀ ਗੰਭੀਰ ਤੌਰ ਤੇ ਜ਼ਖਮੀ ਹੋ ਗਏ। ਦੂਜੇ ਪਾਸੇ ਹਮਲੇ ਤੋਂ ਬਾਅਦ ਵਿਰੋਧੀ ਧਿਰ ਦਾ ਇੱਕ ਵਿਅਕਤੀ ਵੀ ਗੰਭੀਰ ਜ਼ਖਮੀ ਹਾਲਤ ਵਿੱਚ ਹਸਪਤਾਲ ਦਾਖਲ ਕਰਵਾਇਆ ਗਿਆ। ਹੁਣ ਤੱਕ ਦੋਵੇਂ ਧਿਰਾਂ ਦੇ ਤਿੰਨ ਵਿਅਕਤੀ ਇਲਾਜ ਅਧੀਨ ਨੇ। ਝਗੜੇ ਦੌਰਾਨ ਇੱਕ ਮੋਟਰਸਾਈਕਲ ਦੀ ਭੰਨ ਤੋੜ ਵੀ ਕੀਤੀ ਗਈ। ਜੋ ਵਿਅਕਤੀ ਜੇਰੇ ਇਲਾਜ ਨੇ, ਉਹਨਾਂ ਨੇ ਇੱਕ ਦੂਜੇ ਉੱਤੇ ਹਮਲਾ ਕਰਨ ਦੇ ਆਰੋਪ ਲਗਾਏ ਨੇ। ਇੱਕ ਧਿਰ ਦਾ ਕਹਿਣਾ ਹੈ ਕਿ ਉਹ ਠੇਕੇ ਉੱਤੇ ਖੜੇ ਸਨ ਜਦੋਂ ਵਿਰੋਧੀ ਧਿਰ ਦੇ ਕੁਝ ਬੰਦੇ ਹਥਿਆਰਾਂ ਸਮੇਤ ਉੱਥੇ ਆਏ ਅਤੇ ਉਹਨਾਂ ਉੱਪਰ ਅਚਾਨਕ ਹਮਲਾ ਬੋਲ ਦਿੱਤਾ। ਦੂਜੀ ਧਿਰ ਦਾ ਕਹਿਣਾ ਹੈ ਕਿ ਹਮਲਾ ਉਲਟਾ ਉਹਨਾਂ ਉੱਤੇ ਕੀਤਾ ਗਿਆ ਸੀ। ਦੋਵੇਂ ਪਾਸਿਆਂ ਦੇ ਦੋਸ਼ਾਂ ਤੋਂ ਇਹ ਸਪਸ਼ਟ ਹੈ ਕਿ ਇਹ ਤਕਰਾਰ ਸ਼ਰਾਬ ਕਾਰੋਬਾਰ ਦੇ ਵੰਡੇ ਹੋਏ ਸਰਕਲਾਂ ਨੂੰ ਲੈ ਕੇ ਲਗਾਤਾਰ ਚੱਲ ਰਹੀ ਖਹਿਬਾਜ਼ੀ ਦਾ ਇੱਕ ਨਤੀਜਾ ਹੈ। ਝਗੜੇ ਕਾਰਨ ਲੋਕਾਂ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਪੁਲਿਸ ਦੇ ਅਨੁਸਾਰ ਦੋਵੇਂ ਧਿਰਾਂ ਨੇ ਲਿਖਤੀ ਜਾਣਕਾਰੀ ਦਿੱਤੀ ਹੈ ਅਤੇ ਐਮ ਐਲ ਆਰ ਦੇ ਆਧਾਰ ਉੱਤੇ ਜਾਂਚ ਜਾਰੀ ਹੈ। ਅਗਲੀ ਕਾਰਵਾਈ ਤੱਥਾਂ ਦੀ ਪੜਤਾਲ ਤੋਂ ਬਾਅਦ ਕੀਤੀ ਜਾਵੇਗੀ।
ਇਹ ਠੇਕੇ ਤੇ ਖੜੇ ਸੀ, ਕੈਸ਼ ਇਕੱਠਾ ਕਰਕੇ ਆਏ ਸੀ ਪਰਚੇ ਸੁਬਾਹ ਦੇ।
ਹੂੰ।
ਉਧਰੋਂ ਇਹ ਆਏ ਆ ਅੱਠ ਦਸ ਜਾਣੇ, ਕ- ਕਾਪੇ ਸੀ, ਕਿਰਪਾਨਾਂ ਸੀ ਕੋਲੇ, ਆਉਣ ਸਾਰ ਵਰਾ ਦਿੱਤੇ ਇਹਨਾਂ ਨੇ।
ਠੀਕ ਹੈ। ਹੋਰ ਕੌਣ ਕੌਣ ਜ਼ਖਮੀ ਹੋਇਆ?
ਮੇਰੇ ਨਾਲ ਜਗਸੀਰ ਹੈ ਮੁੰਡਾ ਜੀ, ਇਹਦੇ ਬਾਬਾ।
ਕਿਹੜਾ ਪਿੰਡ ਤੁਹਾਡਾ? ਪਿੰਡ ਕਿਹੜਾ?
ਮੇਰਾ ਪਿੰਡ ਬੁੱਟਰ ਸਿੰਘ।
ਕਿਹੜੇ ਗਰੁੱਪ ਦਾ ਇਹ? ਤੁ- ਤੁਸੀਂ ਕਿਹੜੇ ਗਰੁੱਪ ਨਾਲ?
ਆਜ਼ਾਦਪਾਲ ਬਰਾੜ ਦੀ, ਦਵਿੰਦਰ ਸਿੰਘ ਢਿੱਲੋਂ, ਦਵਿੰਦਰ ਸਿੰਘ ਢਿੱਲੋਂ ਦੇ ਆ।
ਤੇ ਦੂਜਾ ਗਰੁੱਪ ਕਿਹੜਾ ਹੁੰਦਾ?
ਉਹ ਹੈ ਗੌਰਵ ਸ਼ਰਮੇ ਦਾ ਗਰੁੱਪ ਜੀ।
ਜਿਹੜੇ ਬੰਦੇ ਨੇ ਸੱਟਾਂ ਮਾਰੀਆਂ ਨੇ, ਕੋਈ ਨਾਂ ਹੈਗੇ ਕਿਸੇ?
ਇੱਕ ਦਾ ਨਾਂ ਹੈਪੀ ਹੈ, ਇੱਕ ਦਾ ਨਾਂ ਹੈਗਾ ਏਕਮ ਅਮ ਅਮਨ ਸ਼ਰਮਾ। ਇਹਨਾਂ ਦੇ ਹੋਰ ਹੈਗੇ ਬੰਦੇ ਜੀ ਅਣਪਛਾਤੇ ਵਿੱਚ।
ਗੱਲ ਕੀ ਹੋਈ, ਕਾਰਨ ਕੀ ਬਣਿਆ ਇਹਦਾ?
ਗੱਲ ਵੈ ਖੜੇ ਸੀ, ਗੱਲਾਂ ਕਰੀ ਜਾਂਦੇ ਸੀਗੇ ਉੱਥੇ, ਬਸ ਇਹਨਾਂ ਨੇ ਆ ਕੇ ਬੰਦੇ ਬੁਲਾ ਲਏ ਆਪਦੇ ਠੇਕੇ ਤੇ, ਉੱਥੇ ਮਾਰਨੇ ਸ਼ੁਰੂ ਕਰਤੇ।
ਕਸ਼ਮੀਰ ਸਿੰਘ ਜੀ।
ਕਿਹੜਾ ਪਿੰਡ ਤੁਹਾਡਾ?
ਸਰਾਵਾਂ ਬੋਤਲਾਂ ਜੀ।
ਕੀ ਹੋਇਆ ਅੱਜ ਜਿਹੜਾ?
ਅਸੀਂ ਸਾਡੇ ਨਾਲ ਮੈਰਿਜ ਆ ਆਪਣੇ ਸਿਸਟਰ ਦੀ, ਨਾਲ ਮੁੰਡਾ ਕੰਮ ਕਰਦਾ ਜੀ ਡਬਲ ਟਾਪ ਤੋਂ। ਅਸੀਂ ਉਹ ਵਿਆਹ ਦੇ ਕਾਰਡ ਦਿੰਦੇ ਫਿਰਦੇ ਸੀਗੇ। ਇੱਕ ਅਸੀਂ ਸਰਾਭਾ ਨਗਰ 'ਚ ਦੇ ਕੇ ਆ ਗਏ ਸੀਗੇ ਤੇ ਇੱਕ ਅਸੀਂ ਡੱਬਾ ਲੈ ਕੇ ਆਏ ਹਾਂ ਉਸੇ ਗੁ- ਗੁਲਸ਼ਨ ਸਵੀਟ ਹਾਊਸ ਤੋਂ। ਪੁੱਛ ਲਓ, ਟਾਈਮ ਨੋਟ ਕਰ ਲਓ, ਕਿੰਨੇ ਟਾਈਮ 'ਚ ਦੁਬਾਰਾ ਗਏ ਤੇ ਕਿੰਨੇ ਟਾਈਮ 'ਚ ਪਹਿਲਾਂ ਆਏ ਸੀਗੇ। ਅਸੀਂ ਜਦੋਂ ਉੱਥੋਂ ਐ ਆਈ ਜਾਂਦੇ, ਲਿੰਕ ਰੋਡ ਹੀ ਆਈ ਜਾਂਦੇ ਸੀਗੇ, ਇਹਨਾਂ ਦੇ ਠੇਕੇ ਵਾਲੀ ਸਾਈਡ ਹੀ ਐ। ਅੱਗੇ ਖੜਾ ਸੀ ਜਗਸੀਰ, ਨਹੀਂ ਤੇ ਇਹਨਾਂ ਨੂੰ ਭਲਾ ਪੁੱਛ ਵੀ ਲਿਆ। ਇਹਨਾਂ ਨੇ ਸਾਡੇ ਮੋਟਰਸਾਈਕਲ ਦੀ ਚਾਬੀ ਕੱਢਣ ਲੱਗ ਗਿਆ। ਆਂਦਾ, ਗੱਲ ਸੁਣਾ, ਤੁਸੀਂ ਗਾਲਾਂ ਕੱਢ ਕੇ ਆਏ ਹੋ। ਅਸੀਂ ਕਿਹਾ, ਕਿਹਨੂੰ? ਆਂਹਦੇ ਤੁਸੀਂ ਬਾਊ ਨੂੰ ਗਾਲਾਂ ਕੱਢੀਆਂ। ਅਸੀਂ ਕਿਹਾ ਜੀ ਉਹ ਜਾਂ ਸਹੁੰ ਦੇ ਦੇਵੇ ਸਾਨੂੰ, ਜਾਂ ਉਹਨੂੰ ਕਹਿ ਦੇ ਮੂੰਹ ਤੇ ਕੇ ਕਹਿ ਦੇ ਸਾਨੂੰ ਗਾਲਾਂ ਕੱਢੀਆਂ। ਅਸੀਂ ਤਾਂ ਜਾਂ ਉੱਥੇ ਵੱਧ ਕੋਲ ਉੱਥੇ ਆਸੇ ਪਾਸੇ ਕੈਮਰੇ ਵੀ ਹੋਣਗੇ, ਚੈੱਕ ਕਰ ਲਓ। ਜੇ ਗੱਡੀ ਉਹਨਾਂ ਦੀ ਸਵੇਰ ਤੱਕ ਮੱਥੇ ਵੀ ਲੱਗੇ ਹੋਈਏ ਤਾਂ ਅਸੀਂ ਆਪਦੇ ਕੰਮ ਆਈ ਜਾਂਦੇ। ਅਸੀਂ ਕਾਰਡ ਦੇ- ਨਹੀਂ ਜੀ, ਸਾਡਾ ਡੱਬਾ ਵੀ ਵਿੱਚ ਸਾਡੇ ਇਹਨਾਂ ਮੈਨੂੰ ਲੱਗਦਾ ਕੋਲ ਹੀ ਹੋਊਗਾ ਡੱਬਾ ਵੀ ਜਿਹੜਾ ਸੀਗਾ ਸਾਡੇ ਕੋਲ ਦੇਣਾ ਸੀਗਾ ਅਸੀਂ। ਤੇ ਇਹ ਚਾਬੀ ਕੱਢਣ ਲੱਗ ਗਏ। ਇਹ ਬਾਅਦ ਚ ਮੈਨੂੰ ਮੇਰੇ ਨਾਲ ਹੱਥੋਂ ਪੱਕੀ ਕਰਨ ਲੱਗ ਗਿਆ ਜਗਸੀਰ। ਆਂਦਾ, ਚੱਲ ਗੱਡੀ 'ਚ ਬਹਿ, ਤੈਨੂੰ ਸੀਟੀ ਲੈ ਕੇ ਜਾਣਾ।
ਮੈਂ ਬੈਠਾ ਨੀਗਾ। ਉਹਨੇ ਨੂੰ ਫਿਰ ਇਹਨਾਂ ਨੇ ਮੈਨੂੰ, ਉਹ ਦੂਜਾ ਮੁੰਡਾ ਭੱਜ ਗਿਆ ਜੀ, ਇਹਨਾਂ ਨੇ ਮੈਨੂੰ ਢਾਹ ਲਿਆ ਥੱਲੇ, ਉਹ ਤੋਂ ਬਾਅਦ ਖਿ- ਖਿੱਚਾ ਤੋਈ ਹੋ ਗਈ। ਉਹਨੇ ਸਾਡੇ ਦੂਜੇ ਮੁੰਡੇ ਆ ਗਏ, ਫਿਰ ਉਹ ਵੀ ਆਣ ਕੇ ਇਹਨਾਂ ਦੇ ਫਿਰ ਗਲ ਪੈ ਗਏ ਸਿੱਧੇ।
ਤੁਹਾਡੇ ਕਿੰਨੇ ਜਣਿਆਂ ਦੇ ਸੱਟਾਂ ਲੱਗੀਆਂ?
ਮੇਰੇ ਆ ਜੀ ਕਸ਼ਮੀਰ ਸਿੰਘ ਜੀ।
ਕਿਹੜਾ ਪਿੰਡ ਤੁਹਾਡਾ?
ਸਰਾਵਾਂ ਬੋਤਲਾਂ ਜੀ।
ਕੀ ਹੋਇਆ ਅੱਜ ਜਿਹੜਾ?
ਅਸੀਂ ਜੀ, ਸਾਡੇ ਨਾਲ ਮੈਰਿਜ ਆ ਆਪਣੇ ਸਿਸਟਰ ਦੀ, ਨਾਲ ਮੁੰਡਾ ਕੰਮ ਕਰਦਾ ਜੀ ਡਬਲ ਟਾਪ ਤੋਂ। ਅਸੀਂ ਉਹ ਵਿਆਹ ਦੇ ਕਾਰਡ ਦਿੰਦੇ ਫਿਰਦੇ ਸੀਗੇ। ਇੱਕ ਅਸੀਂ ਸਰਾਭਾ ਨਗਰ 'ਚ ਦੇ ਕੇ ਆ ਗਏ ਸੀਗੇ ਤੇ ਇੱਕ ਅਸੀਂ ਡੱਬਾ ਲੈ ਕੇ ਆਏ ਹਾਂ ਉਸੇ ਗੁ- ਗੁਲਸ਼ਨ ਸਵੀਟ ਹਾਊਸ ਤੋਂ। ਪੁੱਛ ਲਓ, ਟਾਈਮ ਨੋਟ ਕਰ ਲਓ, ਕਿੰਨੇ ਟਾਈਮ 'ਚ ਦੁਬਾਰਾ ਗਏ ਤੇ ਕਿੰਨੇ ਟਾਈਮ 'ਚ ਪਹਿਲਾਂ ਆਏ ਸੀਗੇ। ਅਸੀਂ ਜਦੋਂ ਉੱਥੋਂ ਐ ਆਈ ਜਾਂਦੇ, ਲਿੰਕ ਰੋਡ ਹੀ ਆਈ ਜਾਂਦੇ ਸੀਗੇ, ਇਹਨਾਂ ਦੇ ਠੇਕੇ ਵਾਲੀ ਸਾਈਡ ਹੀ ਐ। ਅੱਗੇ ਖੜਾ ਸੀ ਜਗਸੀਰ, ਨਹੀਂ ਤੇ ਇਹਨਾਂ ਨੂੰ ਕੋਲ ਪੁੱਛ ਵੀ ਲਿਆ। ਇਹਨਾਂ ਨੇ ਸਾਡੇ ਮੋਟਰਸਾਈਕਲ ਦੀ ਚਾਬੀ ਕੱਢਣ ਲੱਗ ਗਿਆ। ਆਂਦਾ, ਗੱਲ ਸੁਣਾ, ਤੁਸੀਂ ਗਾਲਾਂ ਕੱਢ ਕੇ ਆਏ ਹੋ। ਅਸੀਂ ਕਿਹਾ, ਕਿਹਨੂੰ? ਆਂਹਦੇ ਤੁਸੀਂ ਬਾਊ ਨੂੰ ਗਾਲਾਂ ਕੱਢੀਆਂ। ਅਸੀਂ ਕਿਹਾ ਜੀ ਉਹ ਜਾਂ ਸਹੁੰ ਦੇ ਦੇਵੇ ਸਾਨੂੰ, ਜਾਂ ਉਹਨੂੰ ਕਹਿ ਦੇ ਮੂੰਹ ਤੇ ਆ ਕੇ ਕਹਿ ਦੇ ਸਾਨੂੰ ਗਾਲਾਂ ਕੱਢੀਆਂ। ਅਸੀਂ ਤਾਂ ਜਾਂ ਉੱਥੇ ਵੱਧ ਗੱਲ ਉੱਥੇ ਆਸੇ ਪਾਸੇ ਕੈਮਰੇ ਵੀ ਹੋਣਗੇ, ਚੈੱਕ ਕਰ ਲਓ। ਜੇ ਗੱਡੀ ਉਹਨਾਂ ਦੀ ਸਵੇਰ ਤੱਕ ਮੱਥੇ ਵੀ ਲੱਗੇ ਹੋਈਏ ਤਾਂ ਅਸੀਂ ਆਪਦੇ ਕੰਮ ਆਈ ਜਾਂਦੇ। ਅਸੀਂ ਕਾਰਡ ਦੇ- ਨਹੀਂ ਜੀ, ਸਾਡਾ ਡੱਬਾ ਵੀ ਵਿੱਚ ਸਾਡੇ ਇਹਨਾਂ ਮੈਨੂੰ ਲੱਗਦਾ ਕੋਲ ਹੀ ਹੋਊਗਾ ਡੱਬਾ ਵੀ ਜਿਹੜਾ ਸੀਗਾ ਸਾਡੇ ਕੋਲ ਦੇਣਾ ਸੀਗਾ ਅਸੀਂ। ਤੇ ਇਹ ਚਾਬੀ ਕੱਢਣ ਲੱਗ ਗਏ। ਇਹ ਬਾਅਦ ਚ ਮੈਨੂੰ ਮੇਰੇ ਨਾਲ ਹੱਥੋਂ ਪੱਕੀ ਕਰਨ ਲੱਗ ਗਿਆ ਜਗਸੀਰ। ਆਂਦਾ, ਚੱਲ ਗੱਡੀ 'ਚ ਬਹਿ, ਤੈਨੂੰ ਸੀਟੀ ਲੈ ਕੇ ਜਾਣਾ। ਮੈਂ ਬੈਠਾ ਨੀਗਾ। ਉਹਨੇ ਨੂੰ ਫਿਰ ਇਹਨਾਂ ਨੇ ਮੈਨੂੰ, ਉਹ ਦੂਜਾ ਮੁੰਡਾ ਭੱਜ ਗਿਆ ਜੀ, ਇਹਨਾਂ ਨੇ ਮੈਨੂੰ ਢਾਹ ਲਿਆ ਥੱਲੇ, ਉਹ ਤੋਂ ਬਾਅਦ ਖਿ- ਖਿੱਚਾ ਤੋਈ ਹੋ ਗਈ। ਉਹਨੇ ਸਾਡੇ ਦੂਜੇ ਮੁੰਡੇ ਆ ਗਏ, ਫਿਰ ਉਹ ਵੀ ਆਣ ਕੇ ਇਹਨਾਂ ਦੇ ਫਿਰ ਗਲ ਪੈ ਗਏ ਸਿੱਧੇ।
ਤੁਹਾਡੇ ਕਿੰਨੇ ਜਣਿਆਂ ਦੇ ਸੱਟਾਂ ਲੱਗੀਆਂ?
ਮੇਰੇ ਆ ਜੀ।